ਹਰੇਕ ਬ੍ਰਾਂਡ ਹੈ ਜੀ ਇੱਥੇ, ਬਾਜ਼ਾਰ ਨਾਲੋਂ ਪੱਚੀ ਤੋਂ ਤੀਹ ਪਰਸੈਂਟ ਰੇਟ ਘੱਟ ਮਿਲੂਗਾ।
ਓਕੇ ਓਕੇ
ਜੀ ਐਸ ਟੀ ਵਾਲਾ ਬਿੱਲ ਕੱਟ ਕੇ ਦੇਵਾਂਗੇ ਜੀ, ਤੇ ਰੇਟ ਦਾ ਟਰਾਈ ਕਰਕੇ ਕਿਸਾਨ ਆਵੇ ਤੇ ਫਿਰ ਪਤਾ ਲੱਗੂਗਾ ਕਿ ਰੇਟਾਂ ਦਾ ਕਿੰਨਾ ਫਰਕ ਆ।
ਹੂੰ ਓਕੇ।
ਬਾਕੀ ਜਿਵੇਂ ਜਿਵੇਂ ਕਿਸਾਨ ਇੱਥੇ ਸਾਡੇ ਕੋਲੇ ਦੂਰੋਂ ਦੂਰੋਂ ਜਾਂਦੇ ਸੀਗੇ, ਉਹਨਾਂ ਨੂੰ ਰੇਟ ਠੀਕ ਲੱਗਿਆ ਤਾਂ ਹੀ ਇੰਨੀ ਦੂਰ ਤੋਂ ਸੌ ਕਿਲੋਮੀਟਰ ਤੋਂ ਚੱਲ ਕੇ ਜਾਂਦੇ ਸੀਗੇ। ਜਿਹੜੇ ਸਾਡੇ ਕੋਲੇ ਖਾਸ ਮੇਨ ਰੇਟ ਹੈਗਾ, ਪੱਕੇ ਬਿੱਲ ਤੇ ਓਰੀਜਨਲ ਦਵਾਈ ਹੋਣ ਦਾ ਗਾਰੰਟੀ ਹੈਗੀ ਹੈ।
ਮੱਖੂ ਏਰੀਏ ਦੇ ਕਿਸਾਨ ਭਰਾਵਾਂ ਲਈ ਇੱਕ ਬਹੁਤ ਹੀ ਚੰਗੀ ਖਬਰ ਹੈ ਕਿ ਏਰੀਏ ਦੇ ਕਿਸਾਨ ਭਰਾਵਾਂ ਨੂੰ ਹੁਣ ਟੌਪ ਕੁਆਲਿਟੀ ਦੇ ਫਸਲ ਦੇ ਬੀਜਾਂ ਤੇ ਵਧੀਆ ਕੰਪਨੀ ਦੀਆਂ ਕੀਟਨਾਸ਼ਕ ਦਵਾਈਆਂ ਅਤੇ ਖਾਦਾਂ ਆਦਿ ਵਾਜਬ ਰੇਟਾਂ ਤੇ ਪੱਕੇ ਬਿੱਲ ਦੀ ਗਰੰਟੀ ਨਾਲ ਲੈਣ ਲਈ ਬਾਹਰ ਕਿਤੇ ਵੱਡੇ ਸ਼ਹਿਰ ਜਾਂ ਅੱਡ ਅੱਡ ਦੁਕਾਨਾਂ 'ਤੇ ਜਾਣ ਦੀ ਲੋੜ ਨਹੀਂ ਪਵੇਗੀ, ਕਿਉਂਕਿ ਇਹ ਸਭ ਕੁਝ ਇੱਕੋ ਛੱਤ ਥੱਲੇ ਬਹੁਤ ਵਧੀਆ ਤਰੀਕੇ ਨਾਲ ਤੁਹਾਡੇ ਤੱਕ ਪਹੁੰਚਦੇ ਕਰਨ ਲਈ ਮੱਖੂ ਵਿੱਚ ਕਿਸਾਨ ਆਊਟਲੈੱਟ ਵਾਲਿਆਂ ਨੇ ਇੱਕ ਵੱਡੀ ਐਂਟਰੀ ਮਾਰੀ ਹੈ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਵੱਡੀਆਂ ਬ੍ਰਾਂਡਾਂ ਦੀਆਂ ਕੀਟਨਾਸ਼ਕ ਦਵਾਈਆਂ, ਖਾਦਾਂ ਤੇ ਬੀਜਾਂ ਨੂੰ ਸਭ ਤੋਂ ਘੱਟ ਰੇਟਾਂ ਤੇ ਪੱਕੇ ਬਿੱਲ ਨਾਲ ਕਿਸਾਨਾਂ ਨੂੰ ਮੁਹੱਈਆ ਕਰਾਉਣ ਨੂੰ ਲੈ ਕੇ ਕਿਸਾਨ ਆਊਟਲੈੱਟ ਵਾਲੇ ਪੰਜਾਬ ਦੇ ਤਿੰਨ ਸ਼ਹਿਰ ਫਿਰੋਜ਼ਪੁਰ, ਮਮਦੋਟ ਅਤੇ ਮੁੱਦਕੀ ਵਿੱਚ ਵੱਡਾ ਨਾਮ ਪਹਿਲਾਂ ਹੀ ਖੱਟ ਚੁੱਕੇ ਹਨ, ਜਿਸ ਦੇ ਚਲਦਿਆਂ ਹੀ ਕਿਸਾਨ ਆਊਟਲੈੱਟ ਵਾਲਿਆਂ ਨੇ ਮੱਖੂ ਵਿੱਚ ਸੁਲਤਾਨਪੁਰ ਲੋਧੀ ਰੋਡ ਸਾਹਮਣੇ ਰਾਧਾ ਸੁਆਮੀ ਡੇਰਾ ਮੱਖੂ ਵਿੱਚ ਵੀ ਆਪਣੇ ਵੱਡੇ ਸ਼ੋਰੂਮ ਦੇ ਨਾਲ ਉਦਘਾਟਨ ਕਰ ਦਿੱਤਾ ਹੈ। ਕਿਸਾਨ ਆਊਟਲੈੱਟ ਵਾਲਿਆਂ ਦੇ ਮੱਖੂ ਸ਼ੋਰੂਮ ਦੇ ਉਦਘਾਟਨੀ ਸਮਾਰੋਹ ਤੇ ਕਿਸਾਨ ਭਰਾਵਾਂ ਦੀ ਜਾਣਕਾਰੀ ਲਈ ਕੁਝ ਜ਼ਰੂਰੀ ਗੱਲਬਾਤ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਗੱਲਬਾਤ ਨੂੰ ਲੈ ਕੇ ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਭੇਜੋ ਅਤੇ ਹੋਰ ਜਾਣਕਾਰੀ ਲੈਣ ਵਾਸਤੇ ਸਕਰੀਨ ਤੇ ਕਿਸਾਨ ਆਊਟਲੈੱਟ ਵਾਲਿਆਂ ਦੇ ਨੰਬਰ ਆ ਰਹੇ ਨੇ, ਉਹਦੇ ਤੇ ਤੁਸੀਂ ਕਾਲ ਕਰਕੇ ਕੋਈ ਵੀ ਜਾਣਕਾਰੀ ਹਾਸਲ ਕਰ ਸਕਦੇ ਹੋ ਅਤੇ ਇਹ ਜਾਣਕਾਰੀ ਹੋਰ ਕਿਸਾਨ ਭਰਾਵਾਂ ਨਾਲ ਸਾਂਝੀ ਕਰਨ ਲਈ ਇਸ ਪੋਸਟ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਆਓ ਸੁਣਾਉਂਦੇ ਹਾਂ ਤੁਹਾਨੂੰ ਕਿਸਾਨ ਆਊਟਲੈੱਟ ਵਾਲਿਆਂ ਦੇ ਸੰਚਾਲਕਾਂ ਦੇ ਨਾਲ ਹੋਈ ਗੱਲਬਾਤ। ਤੇ ਮੱਖੂ ਦੇ ਵਿੱਚ ਅਸੀਂ ਖੜੇ ਹੋਏ ਹਾਂ ਆਊਟਲੈੱਟ ਵਾਲਿਆਂ ਦੇ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਆਊਟਲੈੱਟ ਜਿਹੜੇ ਕਿ ਪੰਜਾਬ ਦੇ ਵਿੱਚ ਆਪਣੇ ਕਾਫੀ ਇਹਨਾਂ ਦੀਆਂ ਤਿੰਨ ਬ੍ਰਾਂਚਾਂ ਪਹਿਲਾਂ ਵੀ ਨੇ ਤੇ ਚੌਥੀ ਬ੍ਰਾਂਚ ਅੱਜ ਮੱਖੂ ਦੇ ਵਿੱਚ ਇਹਨਾਂ ਨੇ ਖੋਲੀ ਆ, ਜਿਹੜਾ ਕਿ ਡੇਰਾ ਸਤਸੰਗ ਬਿਆਸ ਉਹਦੇ ਬਿਲਕੁਲ ਸਾਹਮਣੇ ਆਪੋਜ਼ਿਟ ਜਿਹੜੇ ਆ ਉੱਥੇ ਇਹਨਾਂ ਨੇ ਆਪਣੀ ਬ੍ਰਾਂਚ ਖੋਲੀ ਆ। ਸਾਡੇ ਨਾਲ ਜਿਹੜੇ ਬ੍ਰਾਂਚ ਦੇ ਓਨਰ ਨੇ ਉਹ ਸਾਰੇ ਨਾਲ ਨੇ ਸਾਡੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਜਿਵੇਂ ਮੈਂ ਦੱਸਿਆ ਕਿ ਆਊਟਲੈੱਟ ਜਿਹੜੀ ਇੱਥੇ ਤੁਸੀਂ ਖੋਲੀ ਹੋਈ ਹੈ ਪੈਸਟੀਸਾਈਡ ਦੀ, ਤੁਹਾਡੇ ਕੋਲੇ ਕੰਪਨੀਆਂ ਨੇ ਕਿੰਨੀਆਂ ਕੁ ਕੰਪਨੀਆਂ ਦੀ ਦਵਾਈ ਜਿਹੜੀ ਤੁਹਾਡੇ ਕੋਲੇ ਜਿਹੜੀ ਇੱਥੇ ਉਪਲਬਧ ਹੋਊਗੀ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਸਾਡੇ ਕੋਲ ਨਾ ਇੱਥੇ ਬਾਈ ਇੰਟਰਨੈਸ਼ਨਲ ਕੰਪਨੀਆਂ ਹੈ ਜੀ, ਹਰੇਕ ਸਿੰਜੈਂਟਾ, ਬਾਇਰ, ਘੜਾ, ਐਫ ਐਮ ਸੀ, ਅਡਾਮਾ, ਸੁਮੋਟੋਮੋ, ਮਿਤਸੁਮੀ।
ਓਕੇ, ਮਤਲਬ ਕਿ ਜਿਨ੍ਹਾਂ ਨੂੰ ਕਿਸਾਨ ਵੱਡੀਆਂ ਕੰਪਨੀਆਂ ਮੰਨਦੇ ਨੇ ਉਹ ਸਾਰੀਆਂ ਦੇ ਆਪਣੇ ਕੋਲੇ ਹੋਏਗਾ।
ਹਾਂਜੀ ਹਾਂਜੀ, ਜਿਹੜੇ ਹਰੇਕ ਬ੍ਰਾਂਡ ਹੈ ਜੀ ਇੱਥੇ, ਬਾਜ਼ਾਰ ਨਾਲੋਂ ਪੱਚੀ ਤੋਂ ਤੀਹ ਪਰਸੈਂਟ ਰੇਟ ਘੱਟ ਮਿਲੂਗਾ।
ਓਕੇ ਓਕੇ
ਜੀ ਐਸ ਟੀ ਵਾਲਾ ਬਿੱਲ ਕੱਟ ਕੇ ਦੇਵਾਂਗੇ ਜੀ, ਤੇ ਰੇਟ ਦਾ ਟਰਾਈ ਕਰਕੇ ਕਿਸਾਨ ਆਵੇ ਤੇ ਫਿਰ ਪਤਾ ਲੱਗੂਗਾ ਰੇਟਾਂ ਦਾ ਕਿੰਨਾ ਫਰਕ ਆ।
ਹੂੰ ਓਕੇ, ਇਹ ਇਹ ਤੁਸੀਂ ਦਾਅਵਾ ਕਰ ਰਹੇ ਜਿਹੜਾ ਕਿ ਕਿਸਾਨਾਂ ਨੂੰ ਰੇਟ ਘੱਟ ਦਿਓਗੇ, ਕਿਉਂਕਿ ਜਦੋਂ ਕੋਈ ਸ਼ੁਰੂਆਤ ਹੁੰਦੀ ਆ ਹਰ ਕੋਈ ਦਾਅਵਾ ਕਰਦਾ ਵਾ, ਤੇ ਤੁਹਾਡਾ ਦਾਅਵਾ ਜਿਹੜਾ ਉਹ ਤੇ ਚਲੋ ਬਾਅਦ ਚ ਲੋਕ ਦੱਸਣਗੇ ਵੀ ਕਿਵੇਂ ਆ। ਤੁਸੀਂ ਕੀ ਅਪੀਲ ਕੀ ਕਰਦੇ ਹੋ ਸਾਡੇ ਚੈਨਲ ਦੇ ਜਰੀਏ ਕਿਸਾਨਾਂ ਨੂੰ? ਇੱਕ ਵਾਰੀ ਕਹੋਗੇ ਜਿਹੜਾ ਆਊਗਾ ਤੁਹਾਨੂੰ ਪਰਖੂਗਾ ਫਿਰ ਹੀ ਤੁਹਾਡੇ ਨਾਲ ਚੱਲੂਗਾ। ਹਾਂਜੀ
ਹਾਂਜੀ, ਜਿਵੇਂ ਤੁਸੀਂ ਦਾਅਵੇ ਦੀ ਗੱਲ ਕੀਤੀ ਹੈ, ਅਸੀਂ ਇੱਕ ਸਟੋਰ ਜਿਹੜਾ ਫਿਰੋਜ਼ਪੁਰ ਆ ਪਿਛਲੇ ਤਿੰਨ ਸਾਲ ਤੋਂ ਚਲਾ ਰਹੇ ਹਾਂ। ਤਿੰਨ ਸਾਲ ਅਸੀਂ ਲਗਾਤਾਰ ਕਿਸਾਨਾਂ ਨੂੰ ਘੱਟ ਰੇਟ ਤੇ ਦਵਾਈ ਦਿੱਤੀ ਆ। ਉਸ ਤੋਂ ਬਾਅਦ ਇਸ ਏਰੀਏ ਦੇ ਬਹੁਤ ਸਾਰੇ ਕਿਸਾਨ ਜਿਹੜੇ ਸਾਡੇ ਕੋਲੇ ਉੱਥੇ ਚੱਲ ਕੇ ਜਾਂਦੇ ਸੀਗੇ, ਪਰ ਉਹਨਾਂ ਨੂੰ ਬਹੁਤ ਦੂਰ ਪੈਂਦਾ ਸੀ, ਤਾਂ ਉਹਨਾਂ ਦੀ ਮੰਗ ਤੇ ਅਸੀਂ ਇੱਥੇ ਖੋਲ੍ਹਿਆ ਹੈਗਾ। ਬਾਕੀ ਜਿਵੇਂ ਜਿਵੇਂ ਕਿਸਾਨ ਇੱਥੇ ਸਾਡੇ ਕੋਲੇ ਦੂਰੋਂ ਦੂਰੋਂ ਜਾਂਦੇ ਸੀਗੇ, ਉਹਨਾਂ ਨੂੰ ਰੇਟ ਠੀਕ ਲੱਗਿਆ ਤਾਂ ਹੀ ਇੰਨੀ ਦੂਰ ਤੋਂ ਸੌ ਕਿਲੋਮੀਟਰ ਤੋਂ ਚੱਲ ਕੇ ਜਾਂਦੇ ਸੀਗੇ। ਜਿਹੜੇ ਸਾਡੇ ਕੋਲੇ ਖਾਸ ਮੇਨ ਰੇਟ ਹੈਗਾ, ਪੱਕੇ ਬਿੱਲ ਤੇ ਓਰੀਜਨਲ ਦਵਾਈ ਹੋਣ ਦਾ ਗਰੰਟੀ ਹੈਗੀ ਆ ਜਿਹੜੀ।
ਅੱਛਾ, ਮਤਲਬ ਕਿ ਦਵਾਈ ਕੋਈ ਜਿਵੇਂ ਬਹੁਤ ਚੱਲਦਾ ਪੈਸਟੀਸਾਈਡ ਦੇ ਵਿੱਚ, ਇਹਨੂੰ ਕਿਹਾ ਜਾਂਦਾ ਕਿ ਪੈਸਟੀਸਾਈਡ ਔਰ ਜਿਹੜੀਆਂ ਫਾਰਮਿਕਲੀ ਦਵਾਈਆਂ, ਇਹਨਾਂ ਦੇ ਵਿੱਚ ਬਹੁਤ ਵੱਡਾ ਘਪਲਾ ਹੁੰਦਾ ਬਿੱਲਾਂ ਨੂੰ ਲੈ ਕੇ ਵੀ, ਕੋਈ ਇਹੋ ਜਿਹੀ ਗੱਲਬਾਤ ਨਹੀਂ ਕਿਸਾਨ ਨੂੰ ਦੇਖਣ ਨੂੰ ਮਿਲੂ?
ਇੱਥੇ ਇੱਥੇ ਭਾਵੇਂ ਕਿਸਾਨ ਬਿੱਲ ਮੰਗੇ ਚਾਹੇ ਨਾ ਮੰਗੇ, ਸਾਡੇ ਹਰੇਕ ਦਵਾਈ ਦਾ, ਚਾਹੇ ਤੁਸੀਂ ਇੱਕ ਸ਼ੀਸ਼ੀ ਲੈਣੇ, ਚਾਹੇ ਤੁਸੀਂ ਸੌ ਕਿੱਲੇ ਦੀ ਦਵਾਈ ਲੈਂਦੇ ਆ, ਹਰੇਕ ਦਾ ਜਿਹੜਾ ਬਿੱਲ ਕੱਟਣਾ ਲਾਜ਼ਮੀ ਹੈਗਾ। ਬਿੱਲ ਕੱਟ ਕੇ ਹੀ ਸ਼ੀਸ਼ੀ ਬਾਹਰ ਜਾਂਦੀ ਹੈ।
ਹਾਂਜੀ ਦਰਸ਼ਕੋ, ਜਿਵੇਂ ਇਹਨਾਂ ਦਾ ਦਾਅਵਾ ਕਿ ਇੱਕ ਨੰਬਰ ਦਾ ਕੰਮ ਹੋਊਗਾ, ਬਿਲਕੁਲ ਹਰ ਇੱਕ ਚੀਜ਼ ਦਾ ਬਿੱਲ ਜਿਹੜਾ ਵਾ ਉਹ ਕੰਪਨੀ ਵੱਲੋਂ ਓਰੀਜਨਲ ਬਿੱਲ ਹੋਊਗਾ, ਸਾਰਾ ਕੁਝ ਇਹਨਾਂ ਵੱਲੋਂ। ਹਾਂਜੀ, ਅੱਜ ਕੋਈ ਇੱਥੇ ਡਰਾ ਵੀ ਕੱਢਿਆ ਗਿਆ ਮੈਂ ਸੁਣਿਆ,
ਹਾਂਜੀ, ਡਰਾ ਕਿਸਾਨ ਭਰਾਵਾਂ ਲਈ ਕੱਢਿਆ ਗਿਆ ਜੀ, ਜਿਹਦੇ ਵਿੱਚ ਜੂਸਰ, ਐਲ ਈ ਡੀ ਤੇ ਏਅਰ ਕੰਡੀਸ਼ਨ ਜਿਹੜਾ ਏਸੀ ਹੈ ਜੀ, ਉਹਦਾ ਡਰਾ ਕੱਢਿਆ ਗਿਆ ਜੀ, ਜੋ ਕਿ ਕਿਸਾਨ ਭਰਾਵਾਂ ਦੇ ਸਾਹਮਣੇ ਕੱਢਿਆ ਗਿਆ ਜੀ ਤੇ ਬੜੇ ਪਾਰਦਰਸ਼ੀ ਢੰਗ ਨਾਲ ਕੱਢਿਆ ਗਿਆ ਤੇ ਇਹ
ਕੀ ਅਪੀਲ ਕੀ ਕਰਦੇ ਹੋ ਤੁਸੀਂ? ਮੈਂ ਜਿਵੇਂ ਇਹਨਾਂ ਨੂੰ ਵੀ ਕਿਹਾ ਕਿ ਜਿਹੜੇ ਤੁਹਾਡੇ ਕੋਲ ਇੱਕ ਵਾਰੀ ਆਉਣ ਸਾਰੇ ਜਿਹੜੇ, ਕਿਉਂਕਿ ਜਦੋਂ ਕਹਿੰਦੇ ਆ ਕਿ ਨਵੀਂ ਵਿਆਹੀ ਦਾ ਮੂੰਹ ਵੇਖਣ ਹਰ ਕੋਈ ਆਉਂਦਾ, ਬਾਅਦ ਚ ਸੰਸਕਾਰਾਂ ਦਾ ਪਤਾ ਲੱਗਦਾ ਕਿ ਕਿੱਧਰ ਨੂੰ ਜਾਂਦਾ ਕੰਮ। ਜੇ ਇੱਕ ਵਾਰੀ ਮੂੰਹ ਵੇਖਣ ਆਉਣਗੇ ਅੱਗੇ ਤੁਸੀਂ ਫਿਰ ਉਹਨਾਂ ਨੂੰ ਉਹਨਾਂ ਦੇ ਨਾਲ ਨਿਭਾਉਣੀ ਆ।
ਸਾਡੀ ਸਾਡੀ ਕਿਸਾਨ ਵੀਰਾਂ ਨੂੰ ਇਹੀ ਅਪੀਲ ਹੈ ਜੀ ਕਿ ਉਹ ਇੱਕ ਵਾਰ ਸਾਨੂੰ ਸੇਵਾ ਦਾ ਮੌਕਾ ਦੇਣ ਜੀ, ਉਸ ਤੋਂ ਬਾਅਦ ਉਹ ਖੁਦ ਹੀ ਕਹਿਣਗੇ ਕਿ ਵਾਕਈ ਸਾਡਾ ਕੰਮ ਪਾਰਦਰਸ਼ੀ ਤੇ ਇੱਕ ਨੰਬਰ 'ਚ ਹੈ ਜੀ। ਬਾਕੀ ਸਾਡੀ ਕਿਸਾਨ ਵੀਰਾਂ ਨੂੰ ਇਹੀ ਅਪੀਲ ਹੈ ਕਿ ਜਿਹੜੀ ਬਾਜ਼ਾਰ ਵਿੱਚ ਹੋ ਰਹੀ ਲੁੱਟ ਹੈ ਜੀ, ਉਸ ਨੂੰ ਰੋਕਣ ਦੀ ਕੋਸ਼ਿਸ਼ ਹੈ। ਇਹ ਕਿਸਾਨਾਂ ਦਾ ਸਟੋਰ ਹੈ ਤੇ ਕਿਸਾਨਾਂ ਦੀ ਭਲਾਈ ਵਾਸਤੇ ਹੀ ਆ। ਬਸ ਇਹੀ ਅਪੀਲ ਹੈ ਜੀ ਕਿਸਾਨ।
ਦਰਸ਼ਕੋ, ਜਿਵੇਂ ਤੁਹਾਨੂੰ ਮੈਂ ਗੱਲ ਪਹਿਲਾਂ ਸਾਰੇ ਵੀਰਾਂ ਦੀ ਸੁਣਾ ਦਿੱਤੀ ਆ, ਅਸੀਂ ਵੀ ਤੁਹਾਨੂੰ ਲਾਸਟ ਦੇ ਉੱਤੇ ਇਹੀ ਗੱਲ ਕਹਿੰਦੇ ਆ ਕਿ ਇੱਕ ਵਾਰੀ ਆਓ ਜ਼ਰੂਰ। ਜਿਹੜੇ ਵੀਰ ਦਾ ਦਾਅਵਾ ਕਰ ਰਹੇ ਨੇ ਕੋਈ ਗੱਲਬਾਤ ਹੈ ਆ ਤਾਂ ਹੀ ਅੱਜ ਪੂਰੇ ਇਲਾਕੇ ਭਰ ਤੋਂ ਜਿਹੜੇ ਕਿਸਾਨ ਆ ਔਰ ਮੋਹਤਵਾਰ ਇਲਾਕੇ ਦੇ ਸਰਪੰਚ ਵੀ, ਹੋਰ ਨਾਮਵਰ ਸ਼ਖਸੀਅਤਾਂ ਇੱਥੇ ਪਹੁੰਚੀਆਂ ਸਨ ਸਾਰੇ ਸਾਰੀਆਂ ਅੱਜ, ਤੇ ਇਹਨਾਂ ਨੇ ਜਿਹੜਾ ਡਰਾ ਵੀ ਕੱਢਿਆ ਵਾ ਜਿਹਦੇ ਵਿੱਚ ਵੱਡੇ ਇਨਾਮ ਵੀ ਆ ਤੇ ਹੋਰ ਛੋਟੇ ਇਨਾਮ ਵੀ ਜਿਹੜੇ ਹਰ ਇੱਕ ਕਿਸਾਨ ਨੂੰ ਜਿਹੜੇ ਇਹਨਾਂ ਵੱਲੋਂ ਦਿੱਤੇ ਗਏ ਆ। ਅਸੀਂ ਵੀ ਅਪੀਲ ਕਰਦੇ ਆ ਕਿ ਇੱਕ ਵਾਰੀ ਜ਼ਰੂਰ ਪਹੁੰਚੋ ਆਊਟਲੁੱਕ ਵਾਲਿਆਂ ਦੇ, ਤੇ ਤੁਹਾਨੂੰ ਜਿਹੜਾ ਫਰਕ ਵਾ ਉਹ ਦੇਖਣ ਨੂੰ ਮਿਲੂਗਾ, ਤੇ ਕੋਈ ਇਹ ਨਹੀਂ ਹੋਊਗਾ ਜਿਵੇਂ ਕਿ ਦਾਅਵਾ ਕੀਤਾ ਜਾਂਦਾ ਤੇ ਗੱਲ ਹੋਰ ਕੋਈ ਨਿਕਲੂਗੀ, ਇਦਾਂ ਨਹੀਂ ਹੋਊਗੀ। ਤੁਸੀਂ ਵਰਤੋਂਗੇ ਤੇ ਪਰਖੋਗੇ ਤੇ ਤੁਹਾਨੂੰ ਆਪੇ ਪਤਾ ਲੱਗ ਜਾਏਗਾ। ਸਤਿ ਸ੍ਰੀ ਅਕਾਲ ਜੀ।